ਲੈ ਵੇ ਸੰਦੀਪ, ਰੋਟੀ ਲੈ ਕੇ ਆ।
ਲਿਆਈ, ਪਹਿਲਾਂ ਮੇਰੀ ਗੱਲ ਸੁਣੋ ਇੱਕ। ਅੱਜ ਨਾ ਮੇਰੇ ਭਤੀਜੇ ਦਾ ਜਨਮ ਦਿਨ ਹੈ ਤੇ ਮੈਨੂੰ ਟਾਈਮ ਨਾਲ ਛੱਡ ਆਇਓ।
ਮੇਰੇ ਕੋਲ ਟਾਈਮ ਨਹੀਂ ਹੈਗਾ ਅੱਜ, ਤੂੰ ਆਪੇ ਚੱਲ ਜਾਈਂ।
ਕਿਉਂ, ਮੇਰੇ ਵਾਰੀ ਟਾਈਮ ਹੈ ਨਹੀਂਗਾ? ਜਦੋਂ ਮੈਂ ਕਿਤੇ ਜਾਣਾ ਹੁੰਦਾ, ਉਦੋਂ ਤੁਹਾਡੇ ਕੋਲ ਟਾਈਮ ਨਹੀਂ ਹੁੰਦਾ।
ਉਹ ਫੇਰ ਮੈਂ ਕੰਮ ਨਾ ਕਰਾਂ? ਆਪਣੇ ਭਰਾ ਨੂੰ ਫੋਨ ਕਰਦੀ, ਆ ਜਾਊਗਾ ਉਹ।
ਉਹਨਾਂ ਦੇ ਘਰੇ ਫੰਕਸ਼ਨ ਹੈ ਨਾ, ਕਿੱਦਾਂ ਆ ਜਾਊਗਾ ਮੈਨੂੰ ਲੈਣ?
ਹਾਈ, ਕੱਲ ਤਾਂ ਉੱਥੋਂ ਜਾ ਕੇ ਆਏ ਆ। ਕਦੀ ਤੇਰੇ ਭਰਾ ਦਾ ਜਨਮ ਦਿਨ ਆ ਜਾਂਦਾ, ਕਦੀ ਭਤੀਜੇ ਦਾ ਆ ਜਾਂਦਾ। ਤੁਹਾਡੀ ਨਹੀਂ ਸਮਝ ਲੱਗਦੀ।
ਤੇ ਫਿਰ ਜਾਵਾਂ ਨਾ? ਜਾਣਾ ਤਾਂ ਹੈਗਾ ਹੀ ਹੈ। ਮੇਰੇ ਵਾਰੀ ਵੈਸੇ ਹੀ ਤੁਹਾਡੇ ਕੋਲ ਟਾਈਮ ਨਹੀਂ ਹੁੰਦਾ। ਮਾੜਾ ਜਿਹਾ ਕੋਈ ਬਾਹਰ ਆ ਰਾਹ ਜਾਂਦੀ ਜਨਾਨੀ ਕਹਿ ਦੇ ਨਾ ਮੈਨੂੰ ਛੱਡ ਆ, ਉਹ ਉੱਥੇ ਤੱਕ ਛੱਡ ਕੇ ਆਉਂਗੇ ਤੁਸੀਂ। ਮੇਰੇ ਵਾਰੀ ਟਾਈਮ ਹੈ ਨਹੀਂ।
ਐਦਾਂ ਨਹੀਂ ਜਨਾਨੀ ਛੱਡ ਗਿਆ, ਵਿਚਾਰੀ ਕਹਿੰਦੀ ਸੀ ਪਾਣੀ ਤੋਂ ਲੰਘਾ ਦਿਓ ਭਾਜੀ, ਮੈਂ ਲੰਘਾਤਾ।
ਆਹੋ, ਪਾਣੀ ਤੋਂ ਲੰਘਾ ਦੋ, ਸਾਨੂੰ ਕੀ ਪਤਾ ਕਿੱਧਰ ਜਾਂਦੇ ਆ।
ਨਾ। ਰੋਟੀ ਤਾਂ ਕੀ ਲੈ ਕੇ ਦੇਣੀ ਸੀ, ਆਪਣੇ ਕਲੇਸ਼ ਪਾ ਕੇ ਬਹਿ ਗਈ ਆ।
ਹੁਣ ਲਿਆ ਦੇਣੀ ਰੋਟੀ, ਖਾ ਲਓ।
ਬਸ, ਰੋਟੀ ਰਾਟੀ ਨਹੀਂ ਹੁਣ ਖਾਣੀ, ਤੇਰੀਆਂ ਗੱਲਾਂ ਨਾਲ ਹੀ ਢਿੱਡ ਭਰ ਗਿਆ, ਖਵਾਤੀ ਜਿਹੜੀ ਰੋਟੀ ਖਵਾਉਣੀ ਸੀ ਤੂੰ।
ਆਹੋ, ਮੇਰੇ ਵਾਰੀ ਕਲੇਸ਼ ਹੀ ਕਰਨਾ ਹੁੰਦਾ ਜਦੋਂ ਦੇਖ ਲਓ। ਆਹੋ, ਮੇਰੀਆਂ ਗੱਲਾਂ ਨਾਲ ਤਾਂ ਬਹੁਤ ਢਿੱਡ ਭਰਦਾ। ਜਦੋਂ ਕਿਤੇ ਜਾਣਾ ਹੋਵੇ ਉਦੋਂ ਹੀ ਲੜਾਈ ਪਾ ਕੇ ਬਹਿ ਜਾਣੀ। ਇਹ ਨਹੀਂ ਦੇਖਣਾ ਵੀ ਜੇ ਅਗਲੇ ਨੇ ਜਾਣਾ ਹੈ ਤੇ ਉਹਨੂੰ ਜਾਣ ਦੇ ਦਈਏ ਨਾ। ਲੋਕਾਂ ਨੂੰ ਲੈ ਲੈ ਫਿਰਨਾ, ਸਾਡੇ ਵਾਰੀ ਟਾਈਮ ਹੀ ਹੈ ਨਹੀਂਗਾ। ਕਲੇਸ਼ ਹੀ ਹੋਣਾ ਜਦੋਂ ਦੇਖ ਲਓ, ਜਦੋਂ ਕਿਤੇ ਜਾਣਾ ਹੋਵੇ ਉਦੋਂ ਹੀ ਇਹਨਾਂ ਦਾ ਆਹ ਕੰਮ, ਉਹ ਕੰਮ।
ਬਟਨ ਸੀ ਨੀ ਤੇਰਾ ਕਿਤੇ ਚੱਲਦਾ ਰਹਿ ਗਿਆ, ਬੰਦ ਕਰਦਾ।
ਬਟਨ ਉਦੋਂ ਹੀ ਚੱਲ ਪਿਆ ਸੀ ਜਦੋਂ ਤੁਸੀਂ ਮੈਨੂੰ ਪੁੱਠੇ ਜਵਾਬ ਦੇਣੇ ਸ਼ੁਰੂ ਕਰਤੇ ਸੀਗੇ। ਜਦੋਂ ਕਿਤੇ ਜਾਣਾ ਹੋਵੇ ਇਹਨਾਂ ਨੂੰ ਗੱਲਾਂ ਹੀ ਬਹੁਤ ਆਉਂਦੀਆਂ।
ਗੱਲਾਂ ਹੀ ਆਉਣੀਆਂ, ਹੋਰ ਮਨੀ ਆਰਡਰ ਆਣੇ ਆ ਤੇਰੇ ਪੇਕਿਆਂ ਤੋਂ?
ਹੋਰ ਮੇਰੇ ਪੇਕੇ ਤੁਹਾਡੇ ਲਈ ਕਮਾਉਂਦੇ ਆ, ਤੁਹਾਨੂੰ ਮਨੀ ਆਰਡਰ ਭੇਜਣ ਵਾਸਤੇ?
ਕਿਉਂ, ਜਵਾਈਆਂ ਲਈ ਵੀ ਕਮਾਉਣਾ ਹੀ ਪੈਂਦਾ।
ਨਹੀਂ ਕਮਾਉਂਦੇ।